ਲਓ ਵੀ ਬਾਬਿਓ, ਚੜ੍ਹਦੇ ਸੂਰਜ ਨਾਲ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਨੇ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆ ਜਾਓ ਫਿਰ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਜੇ ਤਾਂ ਖਾਲੀ ਹੋਏ ਫਿਰ ਕੱਢਾਂਗੇ, ਤੇ ਜੇ ਦਾਣੇ ਹੋਏ ਤਾਂ ਫਿਰ ਨਹੀਂ। ਹਾਂਜੀ ਬਈ, ਕਿੱਦਾਂ ਸਾਰੇ? ਓ ਠੀਕ ਹੋ? ਲੋ ਜੀ ਬਾਬੇ, ਖਾਲੀ ਹੋਈ ਲੱਗਦੇ ਆ, ਮਾੜੇ ਦੇਖਾਂ ਫਿਰ ਕੱਢਦੇ ਆ। ਲੋ ਜੀ ਬਾਬੇ, Kabutar ਕੱਢਤੇ ਸਾਰੇ ਹੀ, ਕਬੂਤਰੀਆਂ ਵੀ ਕੱਢਤੀਆਂ। ਖਾਲੀ ਸੀ ਜਿਹੜੇ ਰੋਕ ਲਏ, ਤਿੰਨ ਚਾਰ ਸੀ ਜਿਨ੍ਹਾਂ ਦੇ ਅੰਦਰ ਦਾਣਾ, ਉਹ ਰੋਕ ਲਏ, ਬਾਕੀ ਛੱਡਤੇ ਸਾਰੇ ਹੀ। ਦੇਖਦੇ ਆਂ ਜੀ ਕੀ ਟਾਈਮ ਕਰਦੇ ਆ। ਤੇ ਕਬੂਤਰੀਆਂ ਵਧੀਆ ਉੱਡਦੀਆਂ, Kabutar ਵੀ ਠੀਕ ਆ, ਥੋੜ੍ਹੇ ਜਿਹੇ ਇੱਕ ਦੋ ਹੀ Kabutar ਵਧੀਆ ਉੱਡਦੇ, ਬਾਕੀ ਤਾਂ ਨੀਵੇਂ ਨੀਵੇਂ ਹੀ ਆ। ਆਹ ਵੀ ਕਬੂਤਰੀ ਇਹ ਢਿੱਲੀ ਆ, ਝਾਲਰਾਂ ਵਾਲੀ ਵੀ ਬਾਹਲੀ ਢਿੱਲੀ ਆ ਕਬੂਤਰੀ, ਉਹ ਨਹੀਂ ਉੱਡਦੀ। ਆਹ ਵੀ ਕਬੂਤਰੀ ਬਾਹਲੀ ਢਿੱਲੀ ਆ, ਥੱਲੇ ਥੱਲੇ ਫਿਰਦੀ ਇੱਕ। ਕਿ ਇਹਨਾਂ ਨੂੰ ਲਾ ਲਾਂਗੇ ਹੁਣ, ਜ਼ਿਆਦਾ ਜ਼ੋਰ ਨਹੀਂ ਲਵਾਉਣਾ ਇਹਨਾਂ ਦਾ। ਝਾਲਰਾਂ ਵਾਲੀ ਉੱਧਰ ਚਲ ਗਈ ਉੱਤੇ, ਉਹ ਖੜ ਗਈ ਜਾ ਕੇ, ਪਹਿਲਾਂ ਨੀਵੀਂ ਨੀਵੀਂ ਫਿਰਦੀ ਸੀ। ਢੀਠ ਵੀ ਹੋਏ ਨਾ, ਕਿੰਨੇ ਦਿਨ ਹੋ ਗਏ ਬੰਦ ਕੀਤਿਆਂ ਨੂੰ, ਉਹਦੇ ਕਰਕੇ ਵੀ ਹੋ ਸਕਦਾ। ਲਓ ਜੀ ਬਾਬੇ, 20 ਮਿੰਟ ਹੋ ਗਏ Kabutar ਉੱਡਦਿਆਂ ਨੂੰ, ਹਜੇ ਤਾਂ ਵਧੀਆ ਉੱਡਦੇ Kabutar. ਉੱਪਰ ਜਾ ਖੜ ਗਏ, ਨਵੇਂ ਵੀ ਛੱਡੇ ਆ ਥੋੜ੍ਹੇ ਜਿਹੇ ਵਿੱਚ, ਵੀ ਚਲੋ ਉੱਚੇ ਉੱਚੇ ਜਾਣਗੇ ਹਨਾ, ਇਹਨਾਂ ਦੇ ਨਾਲ ਹੀ Kabutar ਵਧੀਆ ਫਿਰਨਗੇ। ਉਡਾ ਉਡੂਰ ਚੇਂਜ ਕਰਦੇ, ਬੋਤਲ ਵਾਲਾ ਵੀ ਕੱਢਿਆ ਆਪਾਂ ਆਹ, ਤੇ ਫਿਰਦੇ ਆ ਹੁਣ। ਜਿਹੜੇ ਵੀ Kabutar ਚੱਲ ਪਿਆ ਤਾਂ ਉਹਨੂੰ ਛੱਡਾਂਗੇ ਹਨਾ। ਆਹ ਰੱਤਾ ਜਿਹਾ ਮੈਂ ਗਲਤੀ ਕੱਢ ਲਿਆ ਯਾਰ, ਆਹ ਤਾਂ ਹੁਣੇ ਹੀ ਕੱਢਿਆ। ਤੇ Kabutar ਤਕਰੀਬਨ ਹੀ ਸਾਰੇ ਢਿੱਲੇ ਹੋਏ ਸੀ। ਇਹ ਨਵਾਂ Kabutar ਹੈ ਰੱਤਾ, ਬਾਕੀ ਦੇਖਦੇ ਆ ਕੀ ਬਣਾਉਂਦੇ ਹਨਾ। ਆਹ ਫਿਰਦੇ ਆ, ਸੁਰਤੇ ਹਾਲ ਆਹੀ ਆ ਹਜੇ ਤਾਂ। ਝਾਲਰਾਂ ਵਾਲੀ ਸਹੀ ਉੱਡਦੀ ਆ ਆਪਣੀ, ਇੱਕ ਚੀਨੀ ਕਬੂਤਰੀ ਤੇ ਇੱਕ ਆਪਣੀ ਕੱਛਾਂ ਵਾਲੀ, ਤਿੰਨ ਕੁ ਚਾਰ Kabutar ਵਧੀਆ ਉੱਡਦੇ ਆ, ਬਾਕੀ ਤਾਂ ਤੇ ਦੋ ਪੰਜ ਹੀ। ਉਹ ਨੀਲਾ ਵੀ ਵਧੀਆ, ਨੀਲੇ ਦਾ ਪੁੱਤ ਜਿਹੜਾ ਰੱਤਾ ਉਹ ਵੀ ਸਹੀ ਆ, ਡੰਡਿਆਂ ਵਾਲਾ ਵੀ ਸਹੀ ਆ ਆਪਣਾ, ਅੱਧੀ ਪੂਛ ਵਾਲੀ ਵੀ ਸਹੀ ਆ, ਤਕਰੀਬਨ ਠੀਕ ਹੀ ਆ। ਬਾਕੀ ਦੇਖਦੇ ਆ ਹਨਾ ਕਿੰਨੇ ਵਜੇ ਬਹਿੰਦੇ ਆ, ਫਿਰ ਮੈਂ ਦੱਸਦਾ ਤੁਹਾਨੂੰ। ਲੋ ਜੀ ਬਾਬੇ, ਨੀਲੇ ਦਾ ਪੁੱਤ ਬਹਿ ਗਿਆ, 1 ਘੰਟਾ ਪੂਰਾ ਉੜਿਆ। ਤੇ ਬਾਕੀ Kabutar ਉੱਡਦੇ ਆ ਹਜੇ, ਤੇ ਦੇਖਦੇ ਆ ਨਾ, ਕਿਉਂਕਿ ਜ਼ੋਰ ਨਹੀਂ ਲਵਾਉਣਾ ਇਹਨਾਂ ਦਾ ਆਪਣਾ ਜਿੰਨਾ ਚਿਰ ਵੀ ਉੱਡਣਗੇ। ਹਜੇ ਇੱਕ ਦੋ ਦਿਨ ਇੱਦਾਂ ਬੈਠੀ ਜਾਣ ਬਸ। ਪਾਣੀਆਂ ਤੋਂ ਵੀ ਬੰਦ ਕਰਨੇ ਪਏ ਆ, ਤਿੰਨ ਚਾਰ ਡਾਰਾਂ ਕਰਾ ਕੇ ਵਧੀਆ ਤਰੀਕੇ ਨਾਲ ਫਿਰਨ ਲੱਗ ਪਊਗੇ ਜੇ 12, 1 ਵਜੇ ਤੱਕ, 11 ਵਜੇ ਤੱਕ, ਫਿਰ ਇਹਨਾਂ ਨੂੰ ਪਾਣੀ ਤੇ ਕਰਾਂਗੇ ਆਪਾਂ। ਆਹ ਫਿਰਦੇ ਪਏ ਬਾਬੇ। ਉਹ ਝਾਲਰਾਂ ਵਾਲੀ ਹੋਈ ਆ ਅੱਜ ਫੇਰ ਆਪਣੀ, ਉੱਤੇ ਖੜੀ ਜਾ ਕੇ, ਉਹ ਫਿਰਦੀ ਵੀ। ਬਾਕੀ ਤਾਂ ਲੇਟੋ ਲੇਟੋ ਹੀ ਕਰਦੇ ਆ। ਲੋ ਬਾਬਿਓ, ਜਿਹੜਾ ਆਪਣਾ ਚੀਨਾ ਆ ਤੇ ਹੈਗਾ ਤਾਂ ਚਲੋ ਠੀਕ ਆ, ਬੈਠਾ ਬੂਠਾ ਸਹੀ ਮਾਰਦਾ ਹੁਣ। ਤੇ ਆਹ ਬਹਿ ਗਿਆ ਨੀਲਾ ਆਪਣਾ ਹੁਣੇ, 1 ਘੰਟਾ ਪੂਰਾ ਉੜਿਆ ਇਹ, ਠੀਕ ਆ, ਫਿਰ ਵੀ ਚਲੋ ਵਧੀਆ ਉੜਾਇਆ ਹਨਾ। ਆਹ ਤਾਂ ਵੇਟ ਵੂਟ ਰੱਖ ਕੇ ਬਹਿ ਗਿਆ ਉਦਾਂ ਹੀ, ਤਾੜੇ ਤੂੜੇ ਮਾਰਦਾ ਸੀ। ਮੈਂ ਜਿਹੜਾ ਬਹਿੰਦਾ Kabutar ਮੈਂ ਬਿਠਾਈ ਜਾਂਦਾ ਹਜੇ। ਅੱਜ ਦੀ ਦਿਹਾੜੀ ਤਾਂ ਆਪਾਂ ਇਹਨਾਂ ਨੂੰ ਤੰਗ ਕਰਨਾ ਹੀ ਨਹੀਂ ਹਨਾ, ਨਾ ਕੱਲ੍ਹ ਨੂੰ ਕਰਨਾ, ਨਾ ਪਰਸੋਂ ਕਰਨਾ। 3 ਦਿਨ ਇਹਨਾਂ ਨੂੰ ਮਜ਼ੇ ਲੈਣ ਦੇਣੇ ਆ, ਫਿਰ ਡੰਡਾ ਫੇਰਾਂਗੇ ਇਹਨਾਂ ਦੇ। ਡੰਡਾ ਵੀ ਕੀ ਫੇਰਨਾ ਵੀਰੇ, ਫਿਰ ਆਪ ਹੀ ਵਧਣ ਲੱਗ ਪੈਣਾ ਇਹਨਾਂ ਨੇ। ਇੱਕ ਹੋਰ ਬਹਿ ਗਿਆ ਬਈ ਯਾਰ, ਕਬੂਤਰੀ ਬਹਿ ਗਈ ਇੱਕ।
ਝਾਲਰਾਂ ਵਾਲੀ ਕਬੂਤਰੀ ਬਹਿ ਗਈ ਆਪਣੀ ਦੂਜੀ, ਇਹਨੂੰ ਵੀ ਲਾ ਲਈ। ਲੋ ਬਾਬੇ, ਮੈਨੂੰ ਲੱਗਾ ਝਾਲਰਾਂ ਵਾਲੀ ਨਹੀਂ, ਇਹ ਝਾਲਰਾਂ ਵਾਲੀ ਬਹਿ ਗਈ। ਇਹ ਕਬੂਤਰ ਆਪਣਾ ਟੂਸਿਆਂ ਵਾਲਾ ਬੈਠਾ, ਇਹ ਵੀ ਠੀਕ ਆ ਬਾਬੇ। ਮੈਨੂੰ 5 ਮਿੰਟ ਉੱਡਣ ਤੋਂ, ਓਏ ਪੂਛ ਕਢਾਏਗਾ, 5 ਮਿੰਟ ਉੱਡਣ ਤੋਂ ਵੀ ਗਿਆ ਸੀ ਇਹ ਕਬੂਤਰ, ਜਿਹੜਾ ਅੱਜ ਘੰਟਾ ਇੱਕ ਲਾ ਆਇਆ। ਆ ਜਾ, ਆ ਜਾ। ਇੱਕ ਘੰਟਾ ਫਿਰ ਵੀ ਫਿਰ ਆਇਆ ਕਬੂਤਰ, ਵਧੀਆ ਵੇਟ ਬਣ ਗਿਆ ਕਬੂਤਰ, ਹੱਥ 'ਚ ਫੜਿਆ ਪਤਾ ਲੱਗਦਾ ਪਿਆ। ਲਓ ਬਾਬੇ, ਬਦਾਮ ਪਹਿਲਾਂ ਚੀਨੇ ਨੂੰ ਛਿੱਲ ਕੇ ਤੇ ਪਾ ਲਈਏ। ਘਰੇ ਡੇਢ ਕੁ ਘੰਟਾ ਦੋ ਹੀ ਉੱਡਦਾ, ਪਹਿਲਾਂ ਤਾਂ ਉੱਦਾਂ ਸਾਰੀ ਦਿਹਾੜੀ ਵੀ ਉੜਿਆ ਇਹ, ਬਿਮਾਰ ਹੋਣ ਤੋਂ ਬਾਅਦ ਇੰਨਾ ਕੀ ਉੱਡਦਾ ਆ। ਤੇ 10-15 ml ਪਾਣੀ ਲੱਗਾ। ਹੁਣ ਉਹ ਬੰਦਿਆਂ ਨਾਲ ਪਿਆਰ ਬਹੁਤ ਆ ਭਰਾਵਾਂ ਨਾਲ, ਮੋਲੀ ਵਾਲਿਆਂ ਨਾਲ, ਤੇ ਉੱਥੇ ਛੱਡਣਾ ਹੀ ਆ। ਹਰ ਜੇ ਬਹਿ ਜੇ ਉਹ ਆਪਣੀ ਕਿਸਮਤ ਆ। ਬਾਕੀ ਤੇਜ਼ਾ ਕਰ ਦਾਂਗੇ, ਦੇਖਾਂਗੇ ਮੇਲੇ ਦੇ ਵਿੱਚ ਜੋੜੀ ਰੱਖੇ, ਬਾਕੀ ਹਾਰ ਜਿੱਤ ਤਾਂ ਹਨਾ ਮੁਕੱਦਰਾਂ ਦੀ ਆ। ਪਾਰ ਤਾਂ ਨਹੀਂ ਲੱਗਦਾ ਵੀਰੇ, ਉਹ ਮੈਂ ਪਹਿਲਾਂ ਹੀ ਦੱਸ ਦਿੰਦਾ ਵੀ ਪਾਰ ਨਹੀਂ ਲੱਗਦਾ ਕਬੂਤਰ ਵੀ। ਜੇ ਆਪਾਂ ਕਹੀਏ ਕੱਲ੍ਹ ਨੂੰ ਬਾਜੀ ਜਿੱਤ ਜੂ, ਉਹ ਕਿਸਮਤ ਜਿਤਾ ਦੇਵੇ, ਆਪਾਂ ਕਹਿ ਨਹੀਂ ਸਕਦੇ। ਪਰ ਜਿਹੜੇ ਲੱਛਣ ਆ ਜਾਂ ਕੁਛ ਵੀ ਹੈ ਨਾ, ਕਿਉਂਕਿ 2 ਘੰਟੇ ਵਾਲਾ 1.5 ਘੰਟੇ ਵਾਲਾ ਕਬੂਤਰ ਕਿੱਥੇ ਫਿਰ ਲੂ ਬਾਈ। ਪਹਿਲਾਂ ਉੜਿਆ ਚਲੋ, ਤੇ ਨਾਲੇ ਤਾਂ ਠੰਡੇ ਮੌਸਮ ਸੀ ਉਦੋਂ, ਥੋੜ੍ਹੇ ਇੰਨੇ ਵੀ ਨਹੀਂ ਸੀ ਗਰਮੀ ਜਿੱਦਾਂ ਹੁਣ ਗਰਮੀ ਵੀ ਵੱਧ ਗਈ ਹੈ ਨਾ। ਇਹ 40 39 ਟੈਂਪਰੇਚਰ 'ਚ ਉੜਿਆ ਇੰਨਾ ਹੀ 4-4 ਵਜੇ ਤੱਕ। ਬਾਕੀ ਦੇਖਦੇ ਹਾਂ ਹੁਣ ਕੀ ਬਣਾਉਂਦਾ ਆ ਹੋਇਆ, ਤੇ ਬਦਾਮ ਪਾਈਏ ਤੇ ਫਿਰ ਮਿਲਦੇ ਆਂ। ਲੋ ਵੀ ਬਾਬੇ, 1 ਘੰਟਾ ਤੇ 10 ਮਿੰਟ ਹੋ ਗਏ ਆ ਤੇ ਕਬੂਤਰ ਹਜੇ ਸਹੀ ਫਿਰਦੇ ਆ। ਆਹ ਕਬੂਤਰ ਚੀਨਾ ਬਹਿ ਕੇ ਉੱਡ ਕੇ ਗਿਆ ਹੁਣੀ, ਤੇ ਇਹ ਉਹਦਾ ਵੀ ਹੱਡ ਹਰਾਮੀ ਆ, ਇਹ ਸਹੀ ਆ, ਇਹਨੂੰ ਕੋਈ ਪ੍ਰੋਬਲਮ ਨਹੀਂ। ਇਹ ਉਹਦੇ ਹੱਡ ਹਰਾਮੀ ਹੋਇਆ, ਬਾਕੀ ਪ੍ਰੋਬਲਮ ਪਵੇ ਵੀ ਨਾ। ਇਹਨਾਂ ਨੂੰ ਕੱਢਾਂਗੇ ਹੁਣ ਤੇ ਇਹਨੂੰ ਚੀਨੇ ਨੂੰ ਆਪਾਂ ਗਿਰੀਆਂ ਪਾਤੀਆਂ। ਚੀਨਾ ਚੱਕੀ ਜਾਂਦਾ ਫੱਟੇ। ਕੱਲ੍ਹ ਇਹਨੂੰ 5 ਗਿਰੀਆਂ ਤੇ ਕਣਕ ਪਾਈ ਸੀ ਥੋੜ੍ਹੀ ਜਿਹੀ ਹੈ ਨਾ, ਐਨ ਖਾ ਕੇ ਖਾਲੀ ਹੋ ਗਿਆ। ਤੇ ਅੱਜ ਇਹਨੂੰ ਮੈਂ 4.5 ਗਿਰੀਆਂ ਪਾਤੀਆਂ, ਤੇ ਇਹ ਤੋਂ ਜ਼ਿਆਦਾ ਨਹੀਂ, ਕਿਉਂਕਿ ਹਾਜ਼ਮਾ ਇਹਦਾ ਇੰਨਾ ਤੰਦਰੁਸਤ ਹੈ ਨਹੀਂ ਕਿ ਜਿਹੜਾ ਆਪਣਾ ਰਾਤ ਤੱਕ ਇਹ ਖਾਲੀ ਹੋ ਜਾਊਗਾ। ਇਸ ਕਰਕੇ ਇਹਨੂੰ 4.5 ਗਿਰੀਆਂ ਹੀ ਪਾਈਆਂ ਮੈਂ, ਕਿਉਂਕਿ ਠੀਕ ਆ, ਚਲੋ ਚੱਲ ਪਿਆ ਚੱਲ ਪਿਆ, ਨਾ ਚੱਲਿਆ ਨਾ ਸਹੀ। ਬਾਕੀ ਕੋਸ਼ਿਸ਼ ਕਰਾਂਗੇ ਇਹਨੂੰ ਚਲਾਉਣ ਦੀ, ਤੇ ਕੋਈ ਗੱਲ ਨਹੀਂ, ਬਾਜੀ ਤਾਂ ਛੱਡੀ ਕੇ ਦੇਖਦੇ ਆ ਜਾ ਕੇ ਵੀ ਉੱਥੇ ਜਾਣਾ ਵੀ ਜ਼ਰੂਰੀ ਆਪਾਂ ਹਨਾ। ਬਾਬੇ ਘੰਟਾ ਤੇ 12 ਮਿੰਟ ਆਪਣਾ ਚੀਨਾ ਵੀ ਬਹਿ ਗਿਆ, ਨਵਾਂ ਕੱਢਿਆ ਇਹ ਕਬੂਤਰ, ਤੇ ਕੱਲ੍ਹ ਉਡਾਇਆ ਸੀ ਇੱਕ ਵਾਰੀ ਤੇ ਅੱਜ ਉਡਾਇਆ। ਕੱਲ੍ਹ ਨਹੀਂ ਪਰਸੋਂ ਉਡਾਇਆ ਸੀ ਇਹਨੂੰ, ਕੱਲ੍ਹ ਨਹੀਂ ਉਡਾਇਆ ਤੇ ਅੱਜ ਉਡਾਇਆ ਇਹਨੂੰ। ਇਹ ਵੀ 1 ਘੰਟਾ ਤੇ 40, 1 ਘੰਟਾ ਤੇ 10-20 ਮਿੰਟ ਹੋ ਗਏ ਹੋਊਗੇ, 10-12 ਮਿੰਟ। ਤੇ ਬਾਕੀ ਉੱਡਦੇ ਆ ਹਜੇ, ਬਾਕੀ ਕੀ ਕਰਦੇ ਆ ਦੇਖਦੇ ਆ ਹਨਾ। ਆਹ ਥੋੜ੍ਹੀ ਜਿਹੀ ਤੰਗ ਆ ਕਬੂਤਰੀ ਬੋਤਲ ਵਾਲੀ ਆਪਣੀ, ਬਾਕੀ ਤਾਂ ਠੀਕ ਆ, ਬਾਕੀ ਤਾਂ ਕਬੂਤਰ ਉੱਚੇ ਖੜੇ ਆ ਜਾ ਕੇ। ਲਓ ਵੀ ਬਾਬੇ, ਆ ਵੀ ਕਬੂਤਰ ਬਹਿ ਗਿਆ, ਦੋ ਵਾਰੀ ਬਹਿ ਬਹਿ ਕੇ ਉੱਡਦਾ ਸੀ, ਜਦੋਂ ਡੱਕਣ ਲੱਗਦਾ ਨਾਲੇ ਉੱਡ ਜਾਂਦਾ ਸੀ, ਜਾਨ ਰੱਖ ਕੇ ਬਹੀ ਜਾਂਦਾ। ਨਵਾਂ ਹੀ ਕੱਢਿਆ ਕਬੂਤਰ ਤੇ ਅੱਜ ਹੀ ਕੱਢਿਆ। ਪਹਿਲਾਂ ਵੀ ਉਡਾਇਆ ਸੀ, ਥੋੜ੍ਹੇ ਕੁ ਦਿਨ ਪਹਿਲਾਂ ਉਡਾਇਆ ਸੀ ਇੱਕ ਦੋ ਡਾਰਾਂ, ਤੇ ਫੇਰ ਰੋਕ ਲਿਆ ਸੀ ਤੇ ਫੋਨ ਕੱਢਿਆ। ਤੇ ਆਹ ਲਓ ਬਾਬਿਓ, ਆਹ ਵੀ ਕਬੂਤਰ ਆਪਣੇ ਬਹਿ ਗਏ ਆ। ਜਿਹੜੇ ਕਬੂਤਰ ਬੈਠੇ ਇਹਨਾਂ ਨੂੰ ਪਾਣੀ ਪੂਣੀ ਪਿਲਾ ਤਾ ਇੱਕ ਵਾਰੀ ਹੁਣ। ਤੇ ਉਹਨੇ ਤਾਂ ਖਰੇ ਚੀਨੇ ਜਿਹਾ ਤਾਂ ਪੀਤਾ ਨਹੀਂ, ਇਹਨਾਂ ਦੋਨਾਂ ਨੇ ਪੀ ਲਿਆ। ਚੀਨਾ ਵੀ ਨਵਾਂ ਹੀ ਕੱਢਿਆ ਕਬੂਤਰ, ਹੁਣ ਹੌਲੀ ਹੌਲੀ ਲੱਗੂਗਾ ਹੱਥ ਇੱਥੇ ਤੇ ਪਾਣੀ ਪੀਣ ਵਾਸਤੇ। ਤੇ Kabutar ਬਾਬੇ ਉਹ ਆ ਵੀ ਬਹਿ ਗਈ ਆਪਣੀ ਇੱਕ ਕੱਛਾਂ ਵਾਲੀ ਕਬੂਤਰੀ ਤੇ ਬਾਕੀ ਉੱਡਦੇ ਆ ਜੀ, ਇਹ ਵੀ ਬਹਿਣਗੇ। ਟਾਈਮ ਹੋ ਗਿਆ ਵੀਰੇ 8, 8:30 ਦਾ ਹੋ ਚੱਲਾ ਟਾਈਮ, ਮੈਂ ਕੀ ਸ਼ੋਰ ਨਹੀਂ ਮੈਨੂੰ, 8:10-15 ਮਿੰਟ ਦਾ ਹੋ ਗਏ ਹੋਣਗੇ ਤੇ ਆਪਾਂ 6:30 ਕੱਢੇ ਸੀ। ਠੀਕ ਆ ਵੀਰੇ, ਆਪਾਂ ਫਿਰ ਵੀ ਇਹਨਾਂ ਦਾ ਜ਼ੋਰ ਨਹੀਂ ਅੱਜ ਲਵਾਉਣਾ ਹਜੇ, ਇੱਕ ਦੋ ਦਿਨ ਕੋਈ ਨਹੀਂ, ਇੱਦਾਂ ਹੀ ਬਹਿਣ ਦਿਓ ਹਨਾ। ਉਹ ਕੱਛਾ ਵਾਲਾ ਕਬੂਤਰ ਵੀ ਸਹੀ ਚੱਲਦਾ ਆ, ਚੀਨੀ ਕਬੂਤਰੀ ਵੀ ਸਹੀ ਆ ਆਪਣੀ, ਉਹ ਦੂਜੀ ਕਬੂਤਰੀ ਪੂਛ ਵਾਲੀ ਵੀ ਸਹੀ ਆ ਹਨਾ। ਬਾਕੀ ਦੇਖਦੇ ਆ ਕੀ ਬਣਾਉਂਦੇ ਆ। ਲੋ ਜੀ ਬਾਬੇ, 8:20 ਹੋ ਗਏ ਆ ਤੇ ਆਹ ਕਬੂਤਰੀਆਂ ਬਹਿ ਗਈਆਂ ਵੀਰੇ, ਝਾਲਰਾਂ ਵਾਲੀ ਬਹਿ ਗਈ ਆਪਣੀ, ਉਹ ਬੋਤਲ ਵਾਲੀ ਵੀ ਬਹਿ ਗਈ ਤੇ ਆਹ ਰੱਤਾ ਜਿਹਾ ਵੀ ਹੁਣੇ ਬੈਠਾ। ਤੇ ਠੀਕ ਆ ਬਾਬੇ, ਫਿਰ ਵੀ ਅੱਜ ਆ 6 ਦਿਨਾਂ ਬਾਅਦ ਕੱਢੇ ਸੀਗੇ ਕਬੂਤਰ, ਬਿਮਾਰ ਵੀ ਬਹੁਤ ਹੋਏ ਸੀ। ਚਲੋ ਵਧੀਆ ਹਨਾ, ਫਿਰ ਵੀ ਵਧੀਆ ਫਿਰ ਆਏ ਆ। ਚਲੋ ਮੇਰੇ ਹਿਸਾਬ ਨਾਲ 6:30 ਤੋਂ ਲਾ ਲਓ ਕਿੰਨਾ ਟਾਈਮ ਬਣ ਗਿਆ, 8:20 ਦਾ, 2 ਘੰਟੇ ਦੇ ਲਗਭਗ ਹੋ ਗਏ ਆ। ਤੇ ਠੀਕ ਆ, ਬਾਕੀ ਕਬੂਤਰ ਉੱਡਦੇ ਆ ਹਜੇ, ਬਾਕੀ ਬਹਿੰਦੇ ਆ ਤੇ ਫਿਰ ਦੱਸਦੇ ਆ ਹਨਾ। ਬਾਕੀ ਹੁਣ ਤਾਂ ਪਾਣੀ ਪੂਣੀ ਪਿਲਾ ਦਿੱਤਾ ਸੀਗਾ ਜਿਹੜੇ ਥੱਲੇ ਪਹਿਲਾਂ ਬੈਠੇ ਸੀ। ਤੇ ਚੀਨੇ ਦਾ ਆਪਾਂ ਦੇ ਕੀ ਸੂਰਤ ਹਾਲ ਆ, ਬਿੱਠ ਬੁੱਠਾਂ ਜਿੱਦਾਂ ਮਰੀ ਜਾਂਦਾ। ਆ ਲਓ ਵੀ ਚੀਨਾ ਸੇਠ, ਤੇ ਆਹ ਤਾਂ ਬਿੱਠਾਂ ਪਹਿਲਾਂ ਦੀਆਂ ਪਰ ਦਾਗ ਹੀ ਆ, ਬਿੱਠਾਂ ਬੁੱਠਾਂ ਨਹੀਂ ਹੈਗੀਆਂ, ਦਾਗ ਆ ਇਹ। ਤੇ ਇਹਨੇ ਤਾਂ ਬਿੱਠ ਹਜੇ ਮਾਰੀ ਨਹੀਂ ਇੱਥੇ ਕੋਈ ਵੀ, ਇਹਨਾਂ ਨਹੀਂ ਬਿੱਠ ਮਾਰੀ। ਇਹਨਾਂ ਨੂੰ ਧੋਵਾਂਗੇ ਕਰੀ ਨਾ ਚੰਗੀ ਤਰ੍ਹਾਂ ਧੋਵਾਂਗੇ, ਫੇਰ ਦਾਗ ਲੱਥਣੇ ਆ। ਦਾਗ ਜੇ ਪੈ ਗਏ ਆ ਉੱਤੇ, ਉਹ ਜਿਹੜਾ ਹਰੀਆਂ ਬਿੱਠਾਂ ਮਾਰਦੇ ਸੀ ਨਾ, ਉਹਨਾਂ ਕਰਕੇ ਦਾਗ ਪੈ ਗਏ ਆ। ਲੋ ਬਾਬੇ, ਟਾਈਮ ਹੋ ਗਿਆ 8:40 ਦਾ ਤੇ ਆ ਵੀ ਕਬੂਤਰੀ ਬਹਿ ਗਈ, ਆਪਣਾ ਬੋਤਲ ਵਾਲਾ ਵੀ ਬਹਿ ਗਿਆ, ਉਹ ਪੂਛ ਵਾਲਾ ਵੀ ਬਹਿ ਗਿਆ ਤੇ ਇੰਨੇ ਕਬੂਤਰ ਬਹਿ ਗਏ ਆਪਣੇ 4 ਤੇ 6, 10 ਕਬੂਤਰ ਬਹਿ ਗਏ ਆ ਤੇ ਉੱਡਦੇ ਹੈਗੇ ਆ ਬਾਬੇ। ਉਹ ਆਹ ਉੱਡਦੇ ਆ 1, 2, 3, 3, 3, 3, 3, 3, 4, 5, 6, 6, 7 ਕੁ ਜਾਨਵਰ ਉੱਡਦੇ ਆ ਬਾਬੇ। ਬਾਕੀ ਇਹ ਵੀ ਬਹਿੰਦੇ ਆ ਤਾਂ ਕਰਦੇ ਆ ਸੂਰਤ ਹਾਲ ਕੀ ਬਣਦਾ ਹਨਾ। ਠੀਕ ਆ, 8:40 ਫਿਰ ਵੀ ਹੋ ਗਏ, 9 ਵਜਾ ਚੱਲੇ ਆ, 6:30 ਛੱਡੇ ਸੀ ਤੇ ਅੱਜ ਕੱਢੇ ਵੀ 6 ਦਿਨਾਂ ਬਾਅਦ ਆ। ਤੇ ਕਬੂਤਰ ਠੀਕ ਵੀ ਹੈ ਨਹੀਂ ਆਪਣੇ ਹਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਬੂਤਰ ਬਿਮਾਰ ਬਹੁਤ ਹੋ ਗਏ ਸੀ ਤੇ ਚੱਲੇ ਵੀ ਬਹੁਤ ਲੰਬੇ ਆ ਕਬੂਤਰ, ਇਹ ਲੰਬੇ ਬਹੁਤ ਚੱਲ ਗਏ ਸੀ ਕਬੂਤਰ। ਬਾਜ਼ੀਆਂ ਕੈਂਸਲ ਹੋਣ ਕਰਕੇ ਬਾਜ਼ੀਆਂ ਫੇਰ ਕੈਂਸਲ ਹੋਈ ਜਾਂਦੀਆਂ। ਹੁਣ ਆਹ ਰਿਸਕ ਲੈਣਾ ਇੱਕ ਕੱਲ੍ਹ ਨੂੰ, ਠੀਕ ਆ। ਕਿਸਮਤ ਆ, ਬਾਕੀ ਹਾਰ ਜਿੱਤ ਠੀਕ ਆ ਮੁਕੱਦਰਾਂ ਦੇ ਹੁੰਦੀ ਆ, ਕਬੂਤਰ ਕੀ ਕਰਦਾ ਕੀ ਨਹੀਂ। ਇਹ ਬਿੱਠ ਨਹੀਂ ਮਰੀ ਯਾਰ ਅਜੇ, ਬਿੱਠ ਮਾਰ ਸੋਹਣਿਆ ਕਿੱਦਾਂ ਦੀ ਮਾਰਦਾ ਆ, ਮਾਰੀ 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 ਮਾਰੀ। ਠੀਕ ਆ, ਸਹੀ ਆ ਬਿੱਠ, ਕੋਈ ਨੁਕਸਾਨ ਨਹੀਂ। ਉਹ ਲੱਸੀ ਲੁੱਸੀ ਦਿੱਤੀ ਆ ਇਹਨਾਂ ਨੂੰ, ਪਾਣੀ ਪੂਣੀ ਲੱਗਦੇ ਆ, ਉਹਦੇ ਕਰਕੇ ਪਤਲੀ ਥੋੜ੍ਹੀ ਜਿਹੀ ਬਿੱਠ ਮਾਰਦੇ ਆ, ਕੋਈ ਚੱਕਰ ਨਹੀਂ। ਲੋ ਬਾਬੇ, ਡਾਰ ਕਾਹਦੀ ਕਰਾਉਣੀ, ਹਨੇਰੀ ਬਹੁਤ ਚੱਲ ਪਈ, ਹਵਾ ਪੂਰੀ ਚੱਲ ਪਈ ਤੇਜ਼ ਤੇ ਕਬੂਤਰ ਫੇਰ ਮਾਂਜ ਦੇਣੇ ਨੇ। ਹੁਣ ਦੇਖਦੇ ਨਾ ਭੜਕਾ ਕੇ ਲਾ ਲਾਂਗੇ, ਕਿਉਂਕਿ ਕਬੂਤਰਾਂ ਦਾ ਜ਼ੋਰ ਨਹੀਂ ਲਵਾਉਣਾ।
ਪੰਜ ਛੇ Kabutar ਉੱਡਦੇ ਆ ਤੇ ਹਵਾ ਬਹੁਤ ਚੱਲ ਪਈ ਆ। ਤਕਰੀਬਨ ਤਾਂ ਥੱਲੇ ਆਈ ਆ, ਚਲੋ ਬਹਿ ਹੀ ਜਾਣ ਤੇ ਵਧੀਆ। ਤੇ ਬਾਕੀ ਬਾਬੇ ਉੱਡੀ ਜਾਂਦੇ ਆ। ਕੱਛਾਂ ਵਾਲਾ Kabutar ਵੀ ਉੱਡਦਾ ਆ, ਪੂਛ ਵਾਲੀ ਕਬੂਤਰੀ, ਚੀਨੀ ਡੰਡਿਆਂ ਵਾਲਾ ਤੇ ਆਹ ਕਬੂਤਰੀ ਅੱਧੀ ਪੂਛ ਵਾਲੀ, ਇਹ ਵੀ ਉੱਡਦੀ ਆ। ਲੋ ਵੀ ਬਾਬਿਓ, ਇੱਕ ਆਪਣੀ ਆਹ ਕਬੂਤਰੀ, ਇਹ ਵੀ 9 ਵਜੇ ਬੈਠੀ ਆ ਪੂਰੇ, 9:05 ਮਿੰਟ ਹੋ ਗਏ ਆ। ਤੇ ਇੱਕ ਆਪਣਾ ਆਹ Kabutar ਬੈਠਾ 9:05 ਤੇ, ਆਹ ਕੱਛਾਂ ਵਾਲਾ। ਠੀਕ ਆ, ਸਹੀ ਆ, ਕੋਈ ਚੱਕਰ ਨਹੀਂ। ਹਵਾ ਬਹੁਤ ਚੱਲ ਪਈ ਸੀ ਤੇ ਕੋਈ ਤਾਂ ਮੈਂ ਆਪ ਹੀ ਕਬੂਤਰ ਛੱਡ ਕੇ ਲਾਈ ਲੂਈ ਜਾਂਦਾ ਥੱਲੇ। ਤਿੰਨ ਫਿਰਦੇ ਆ ਹੁਣ, ਦੋ ਆ ਤੇ ਇੱਕ ਆਪਣਾ ਡੰਡੇ ਵਾਲਾ Kabutar, ਤਿੰਨ ਫਿਰਦੇ ਆ, ਦੇਖਦੇ ਕੀ ਕਰਦੇ ਹਨਾ। ਉਹ ਵੀਰ Kabutar ਬਹਿ ਗਏ ਸਾਰੇ ਹੀ। ਤੇ ਹੁਣ ਆਪਣੀ ਆਹ ਕਬੂਤਰੀ ਇੱਕ ਬੈਠੀ ਆ ਵੀਰੇ, ਕੁਛ ਰੱਬ ਤੁਹਾਡਾ ਭਲਾ ਕਰੇ, 9:30। ਆ ਚੀਨੀ ਕਬੂਤਰੀ ਬੈਠੀ 9:30, ਵਧੀਆ ਉੜ ਕੇ ਆਈ ਆ, ਬਹੁਤ ਸੋਹਣੀ ਉੜੀ ਕਬੂਤਰੀ, ਠੀਕ ਆ। ਤੇ ਕਿਉਂਕਿ ਬਿਮਾਰ ਹੋਏ ਸੀ Kabutar ਵੀਰੇ, ਟਾਈਮ ਤੁਸੀਂ ਕਹਿਣਾ ਵੀ ਇੰਨਾ ਕੁ ਟਾਈਮ ਹੀ ਦੱਸੀ ਜਾਂਦਾ। ਤੇ ਇਹਨਾਂ ਲਈ ਵੀਰੇ ਗੇੜੀ ਕੱਢਣੀ ਵੀ ਔਖੀ ਸੀ ਕਬੂਤਰਾਂ ਲਈ, ਇਹ ਤਾਂ ਗੇੜੀ ਵੀ ਨਹੀਂ ਪਾਉਂਦੇ ਸੀ, ਇੰਨਾ ਬੁਰਾ ਹਾਲ ਹੋ ਗਿਆ ਸੀ ਇਹਨਾਂ ਦਾ। ਫਿਰ ਵੀ ਚਲੋ 5-6 ਦਿਨਾਂ ਦੇ ਵਿੱਚ ਵਿੱਚ ਆਪਾਂ 5-7 ਦਿਨਾਂ 'ਚ Kabutar ਸਹੀ ਹੋ ਗਏ ਆ ਬਾਬੇ ਦੀ ਕਿਰਪਾ ਨਾਲ। ਤੇ ਗਾਂਹ ਵਧਣਗੇ ਹੀ ਹੁਣ, ਇਹਨਾਂ ਨੂੰ ਹੁਣ ਰਿਕਵਰੀ ਕਰਨੀ ਪੈਣੀ ਇਹਨਾਂ ਦੀ। ਤੇ ਜਿੱਦਾਂ ਜਿੱਦਾਂ ਵਧੀ ਜਾਣਗੇ, ਉੱਡੀ ਜਾਣਗੇ, ਟਾਈਮ ਵਧਾਉਣ ਲੱਗ ਪੈਣਗੇ ਆਪਣਾ। ਜੇ ਅੱਜ 9:30 ਬੈਠੇ ਆ ਤੇ ਕੱਲ੍ਹ ਨੂੰ 10 11 ਵੀ ਜਾਣਗੇ ਇਹ। ਓਏ ਬਾਬੇ, ਮਿੱਟੀ ਲੈ ਕੇ ਆਇਆ ਤੇ ਮਿੱਟੀ ਫੇਰਦੇ ਆ ਖੁੱਡੇ 'ਚ ਅੱਜ, ਤੇ Kabutar ਖੁੱਡੇ 'ਚ ਛੱਡਿਆ ਕਰਾਂਗੇ। ਜਾਲ ਲਾ ਲਓ ਨਾ ਥੱਲੇ, ਮਿੱਟੀ ਵੀ ਫਿਰ ਖਾਂਦੇ ਜਿੱਦਾਂ Kabutar, ਜਿਹੜੀਆਂ ਬਿੱਠਾਂ ਬੁੱਠਾਂ ਸੁੱਕੀਆਂ ਹੁੰਦੀਆਂ ਆ, ਉਹ ਦਰਜਾਂ ਦੁਰਜਾਂ 'ਚ ਕਈ ਵਾਰ ਦਾਣੇ ਦੂਣੇ ਫਸੇ ਰਹਿ ਜਾਂਦੇ ਆ, ਉਹ Kabutar ਖਾਂਦੇ ਆ। ਤੇ ਆਹ ਮਿੱਟੀ ਲੈ ਕੇ ਆਇਆ, ਇਹਨੂੰ ਘੋਲ ਕੇ, ਤੇ ਚੀਕਣੀ ਮਿੱਟੀ ਆ, ਤੇ ਅੱਜ ਫੇਰਦੇ ਆ ਥੱਲੇ। ਇਹਦੇ ਨਾਲ ਥੱਲੇ ਉਹ ਖਾਣਗੇ ਨਹੀਂ, ਹੁਣ ਮੂੰਹ ਨਹੀਂ ਮਾਰਨਗੇ ਥੱਲੇ। ਲਓ ਬਾਬੇ, ਚੰਗੀ ਤਰ੍ਹਾਂ ਸਾਫ਼ ਕਰ ਲਿਆ ਖੁੱਡਾ ਮੈਂ, ਤੇ ਹੁਣ ਇਹ 'ਚ ਮਿੱਟੀ ਫੇਰ ਦਿੰਦੇ, ਨਾਲੇ ਤਾਂ ਦਾਗ ਦੂਗ ਜਿਹੇ ਹਟ ਜਾਣਗੇ ਤੇ ਨਾਲੇ ਉੱਦਾਂ ਵੀ ਸਹੀ ਹੋ ਜੂ ਹਨਾ। ਆਹ ਮਿੱਟੀ ਘੋਲ ਲਈ ਮੈਂ, ਤੇ ਲਓ ਬਾਬੇ ਮਿੱਟੀ ਫੇਰ ਕੇ ਤੇ ਫੇਰ ਮਿਲਦੇ ਆ ਹਨਾ। ਲਓ ਵੀ ਬਾਬਿਓ, ਆਹ ਫੇਰਤੀ ਮਿੱਟੀ ਆਪਾਂ ਚੰਗੀ ਤਰ੍ਹਾਂ, ਐਨ ਪਲੇਨ ਹੋ ਗਿਆ। ਹੁਣ ਆਪਾਂ ਨੂੰ ਜਦੋਂ ਜੇ ਦਾਣੇ ਦੂਣੇ ਖਿੜ ਵੀ ਡਿੱਗ ਵੀ ਜਾਂਦੇ ਥੱਲੇ ਤੇ ਝਾੜੂ ਨਾਲ ਬੰਦਾ ਉਸੇ ਟਾਈਮ ਹੀ ਇਕੱਠੇ ਕਰਕੇ ਸਿੱਟ ਦਿੰਦਾ ਬਾਹਰ ਹਨਾ। ਉਦੋਂ ਦਰਜਾਂ 'ਚ ਵੜ ਜਾਂਦੇ ਸੀ ਤੇ ਉਹ ਨਿਕਲਦੇ ਨਹੀਂ ਸੀ, ਕਿਉਂਕਿ ਸੀਮੈਂਟ ਖਾ ਗਏ ਸੀ ਸਾਰਾ ਹੀ Kabutar, ਸੀਮੈਂਟ ਖਰਾਬ ਕਰਤਾ ਸੀ ਇਹਨਾਂ ਨੇ ਖਾ ਖਾ ਕੇ। ਇਹ 'ਚ ਬੱਚੇ ਬੁੱਚੇ ਵੀ ਪਲਾਏ ਨਾ ਪਹਿਲਾਂ ਇਸ ਖੁੱਡੇ 'ਚ, ਤਾਂ ਉਹਨਾਂ ਨੇ ਖਰਾਬ ਕੀਤਾ ਉਦੋਂ ਦਾ। ਲਓ ਬਾਬੇ, ਪੱਖਾ ਲਾਤਾ ਇੱਧਰ ਸੁੱਕਣ ਵਾਸਤੇ ਤੇ ਨਾ ਜਲਦੀ ਸੁੱਕ ਜੂਗਾ ਖੁੱਡਾ ਹਨਾ। ਤੇ ਸੁੱਕ ਕੇ ਬਾਬੇ ਫਿਰ ਉਦੋਂ ਬਾਅਦ Kabutar ਛੱਡਦੇ ਆ। ਤੇ ਇੱਧਰ ਵੀ Kabutar ਛੱਡੇ ਤਿੰਨ ਚਾਰ, ਇਹ ਆਪਣਾ ਨਜ਼ਾਰਾ ਲਈ ਜਾਂਦੇ ਆ, ਇਹ ਵੀ ਚੱਕਦੇ ਆ। ਬਾਬੇ ਉਹ ਗੰਡੋਆ ਮਿੱਟੀ 'ਚ ਹੀ ਫੇਰਤਾ ਮੈਂ, ਆਹ ਦੇਖੋ, ਪਤਾ ਨਹੀਂ ਹੁਣ ਕਿੱਥੋਂ ਨਿਕਲ ਗਿਆ ਮਿੱਟੀ 'ਚੋਂ।
ਲੋ ਬਾਬੇ, ਇੱਥੇ ਛੱਡ ਤੇ Kabutar ਆਪਾਂ ਥੱਲੇ, ਤੇ ਜਿੱਦਾਂ ਕੋਈ ਨਹੀਂ 10 ਮਿੰਟ 15 ਮਿੰਟ ਇੱਥੇ ਛੱਡਾਂਗੇ Kabutar, ਪਰ ਪੁਰ ਖੋਲਣ ਆਪਣੇ ਹਨਾ, ਬਦਾਮ ਬਦੂਮ ਖਾ ਕੇ ਬਿਠਾ ਬੁਠਾ ਮਾਰ ਲੈਣਗੇ। ਜੇ ਥੱਲੇ ਚੁੰਝਾ ਚੰਜਾ ਮਾਰਨਗੇ ਤੇ ਉਹ ਵੀ ਚੈੱਕ ਕਰ ਲਾਂਗੇ। ਉੱਦਾਂ ਤਾਂ ਮਿੱਟੀ ਫੇਰੀ ਆ ਇੱਥੇ, ਖਾ ਇਹਨਾਂ ਕੋਲ ਕੱਖ ਨਹੀਂ ਹੋਣਾ, ਗਿੱਲੀ ਮਿੱਟੀ ਸੁੱਕ ਗਈ ਐਨ ਪੂਰੀ। ਵਿੱਚ ਵਿੱਚ ਜਿੱਥੇ ਜ਼ਿਆਦਾ ਭਰ ਹੋਈ ਉੱਥੋਂ ਉੱਥੋਂ ਗਿੱਲੀ ਆ, ਉੱਦਾਂ ਸੁੱਕ ਗਈ ਮਿੱਟੀ। ਤੇ ਕੋਈ ਚੱਕਰ ਨਹੀਂ, ਇਹਨਾਂ ਨੂੰ ਤੁਰੇ ਫਿਰਨ ਦਿਓ, ਇੱਦਾਂ ਬਿੱਠਾ ਬੁੱਠਾ ਮਾਰਨਗੇ, ਉਹ ਲਾਪੇ ਮਾਰਨ ਬੈਠਾ ਹਨਾ। ਤੇ ਬਾਕੀ ਫਿਰ ਪਤਾ ਲੱਗੂ ਹੁਣ ਇਹ ਬਦਾਮਾਂ ਵਾਲੀ ਬਿੱਠ ਕਦੋਂ ਮਾਰਦੇ ਆ। ਕੋਈ ਐਡਾ ਨੁਕਸਾਨ ਵੀ ਨਹੀਂ, ਜੇ ਮਾੜੀ ਮੋਟੀ ਮਿੱਟੀ ਖਾ ਲੈਣਗੇ, ਸਾਫ਼ ਆ, ਬਿੱਠਾ ਨਹੀਂ ਖਾਣਗੇ, ਮਿੱਟੀ ਦਾ ਕੋਈ ਨੁਕਸਾਨ ਨਹੀਂ। ਤੇ ਮਾੜੀ ਮੋਟੀ ਕੈਲਸ਼ੀਅਮ ਦੀ ਕਮੀ ਹੋਊਗੀ ਤਾਂ ਉਹ ਵੀ ਪੂਰੀ ਹੋ ਜਾਊਗੀ ਹਨਾ। ਤੇ ਆਇਓ ਬਾਬੇ, ਬਾਕੀਆਂ ਨੂੰ ਵੀ ਬਦਾਮ ਬਦੂਮ ਪਾ ਤੇ ਇੱਧਰਲਿਆਂ ਨੂੰ ਵੀ, ਇਹਨਾਂ ਨੂੰ ਵੀ ਛੱਡਣਾ ਅੱਜ ਖੁੱਡੇ 'ਚ ਹੀ ਹਨਾ। ਤੇ ਉਹ ਦੂਸਰਾ ਖੁੱਡਾ ਵੀ, ਇਹ ਵੀ ਇਹਦੇ ਅੰਦਰ ਵੀ ਫੇਰਨ ਵਾਲਾ ਹੋਇਆ ਵੀਰ ਮਿੱਟੀ ਜੀ, ਇਹ ਥੱਲੇ ਖਾਂਦੇ ਹੋਣਗੇ ਮਿੱਟੀ ਮੁੱਟੀ ਇੱਥੋਂ ਵੀ। ਆਹ ਤਿੰਨ ਚਾਰ Kabutar ਇੱਧਰ ਛੱਡੇ ਹੋਏ ਆ, ਇਹ ਕੱਢ ਲੈਣੇ ਹੁਣ ਆਪਾਂ। ਲੋ ਵੀ ਬਾਬੇ, ਕੁਛ ਹੱਦ ਤੱਕ ਤਾਂ Kabutar ਨੇ ਬਿੱਠ ਸਹੀ ਮਾਰੀ ਆ, ਪਰ ਚਿੱਟਾਪਨ ਥੋੜਾ ਜਿਹਾ ਜ਼ਿਆਦਾ ਆ ਹਨਾ। ਉਹ ਚਲੋ ਦਹੀਂ ਦੂਹੀਂ ਦਿੱਤੇ ਕਰਕੇ ਵੀ ਸ਼ਾਇਦ ਹੋ ਸਕਦਾ। ਬਾਕੀ ਠੀਕ ਆ, Kabutar ਆਪਾਂ ਸਾਂਭਦੇ ਪਏ ਆ ਤੇ ਦੇਖਦੇ ਆ ਕੀ ਬਣਦਾ ਕੱਲ ਨੂੰ ਹਨਾ। ਬਾਕੀ ਕਿਸਮਤ ਤੇ ਆ ਆਹ ਵਾਲਾ Kabutar, ਤੇ ਬਾਕੀ ਕਿਸਮਤ ਤੇ ਛੱਡ ਦਿਆਂਗੇ। ਇਹਨਾਂ ਦਾ ਹੈ 2-2.5 ਤਾਂ ਵਜਾਊਗਾ, ਇਹ ਤੋਂ ਥੱਲੇ ਤਾਂ ਨਹੀਂ ਆਉਂਦਾ। ਬਾਕੀ ਕੁਛ ਵੀ ਕਰ ਸਕਦੇ ਆ, ਜੇ ਸਾਂਭਿਆ ਵਧੀਆ ਗਿਆ ਤਾਂ ਹੋ ਸਕਦਾ Kabutar ਪਾ ਵੀ ਜਾਵੇ ਹਨਾ, ਗੇਮ ਵੀ ਪਾ ਜੇ। ਪਰ Kabutar ਬਿਮਾਰ ਆ ਆਪਣਾ, ਬਿਮਾਰ ਹੋ ਕੇ ਸਹੀ ਹੋਇਆ Kabutar, ਉਹ ਬਿਲਕੁਲ ਵਧੀਆ ਗਿਆ ਆ ਤੇ ਕੋਈ ਕਮੀ ਪੇਸ਼ੀ ਰਹਿ ਨਹੀਂ ਗਈ। ਉੱਦਾਂ Kabutar ਖਿੱਚਿਆ ਗਿਆ ਸੀ, ਉਹਨੂੰ ਰਿਕਵਰੀ ਕਰਨ ਲਈ ਕੋਈ ਨਾ ਕੋਈ ਕਰਾਂਗੇ। ਤੇ ਜੇ Kabutar ਚੱਲ ਪਿਆ ਸਵੇਰ ਨੂੰ ਫੇਰ ਤਾਂ ਵੀਰੇ ਨਜ਼ਾਰਾ ਬੰਦ ਹੋਊਗਾ, ਜੇ ਨਾ ਚੱਲਿਆ ਤੇ ਤਾਂ ਵੀ ਨਜ਼ਾਰਾ ਬੰਦ ਹੋਊ ਖੁੱਡੇ ਜਾ ਕੇ। Kabutar ਮਿਲ ਜਾਵੇ, Kabutar ਚੰਗਾ ਆਪਣਾ। ਤੇ ਬਦਾਮ ਬਦੂਮ ਪਾ ਤੇ ਦਾਣਾ ਪਾਣੀ ਸਾਰਿਆਂ ਨੂੰ ਪਾ ਕੇ ਵੀਰ ਵਿਹਲੇ, ਸਿਰਫ ਕਣਕ ਲਿਆਉਣ ਵਾਲੀ ਥੱਲਿਓਂ ਕਣਕ ਖਤਮ ਹੋ ਗਈ। ਤੇ ਆਹ ਦੋ ਖੁੱਡੇ ਆਹ ਤੇ ਇੱਕ ਪਿਛਲਾ ਖੁੱਡਾ ਜਿਹੜਾ ਆਪਣਾ ਉੱਧਰ ਆ, ਉਹ ਚ ਪਾਉਣੇ ਆ। ਲੋ ਜੀ ਬਾਬਿਓ, ਕੱਚੀ ਲੱਸੀ ਦਿੱਤੀ ਨਾ ਕਬੂਤਰੀਆਂ ਨੂੰ ਵੀ, ਸਾਰੀਆਂ ਕਬੂਤਰੀਆਂ ਨੂੰ। ਅੱਜ ਆਪਣੀਆਂ ਕਬੂਤਰੀਆਂ ਤੁਹਾਨੂੰ ਬੈਠਣ 'ਚ ਪਤਾ ਲੱਗਦਾ ਹੋਊਗਾ, ਤੇ ਕੱਲ ਦੇ ਵਲੌਗ 'ਚ ਤੁਸੀਂ ਦੇਖੀਆਂ ਹੋਣੀਆਂ ਇਕੱਠੀਆਂ ਜਿਹੀਆਂ ਹੋ ਕੇ ਬੈਠੇ ਸੀ ਸਾਰੇ Kabutar ਹਨਾ। ਹੁਣ ਅੱਜ ਆਪਣੇ Kabutar ਸਾਰੇ ਹੀ ਠੀਕ ਆ। ਬਾਬਾ ਜੀ ਦੇ ਮਿਹਰ ਬਣਾਈ ਰੱਖੇ ਤੇ ਨਜ਼ਰ ਨਾ ਲੱਗੇ। ਬਹੁਤ ਔਖੇ ਸਹੀ ਕੀਤੇ ਆ ਬਾਬਿਓ, ਕਿਉਂਕਿ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ Kabutar. ਚਲੋ ਹੁਣ ਸਹੀ ਆ। ਤੇ ਆ ਵੀ ਕਬੂਤਰੀਆਂ ਠੀਕ ਆ ਬਾਬਿਓ, ਇਹ ਕਬੂਤਰੀਆਂ ਨਵੀਆਂ ਕੱਢੀਆਂ ਆ ਤੇ ਇਹ ਵੀ ਢਿੱਲੀਆਂ ਹੀ ਸੀ ਉਦਾਂ, ਹੁਣ ਇਹ ਵੀ ਸੈੱਟ ਹੋ ਗਈਆਂ ਆ। ਅੱਜ ਉਡਾਈਆਂ ਸੀ ਇਹ ਤੇ ਘੰਟਾ ਘੰਟਾ ਡੇਢ ਡੇਢ ਘੰਟਾ ਇਹਨਾਂ ਤੋਂ ਵੀ ਫਿਰੀਆਂ। ਤੇ ਆਹ Kabutar ਬਾਬਿਓ ਆਪਣੇ, ਤੇ ਇਹ ਵੀ Kabutar ਚੈੱਕ ਕਰੋ ਯਾਰ। ਆ ਲੱਸੀ ਠੰਡੀ ਦਿੱਤੀ ਨਾ ਹੁਣ ਮੈਂ ਥੋੜੀ ਜਿਹੀ, ਇੰਨੀ ਠੰਡੀ ਵੀ ਨਹੀਂ, ਉਹਦਾ ਫਰਿੱਜ 'ਚ ਸੀ ਦੁੱਧ ਪਿਆ ਤੇ ਉਹ 'ਚ ਪਾਣੀ ਟੂਟੀ ਦਾ ਪਾਇਆ ਸੀ, ਠੰਡੀ ਸੀ, ਮਤਲਬ ਉਂਗਲ ਨੂੰ ਲੱਗਦੀ, ਇੰਨੀ ਠੰਡੀ ਨਹੀਂ ਸੀ ਕਿ ਜ਼ਿਆਦਾ। ਤੇ ਉਹਦੇ ਨਾਲ Kabutar ਹੁਣ ਥੋੜਾ ਜਿਹਾ ਤਾਂ ਇਕੱਠੇ ਜਿਹੇ ਹੋ ਕੇ ਬੈਠੇ ਆ, ਨਹੀਂ ਤਾਂ ਹੁਣ ਇਹ ਬੋਲਣ ਡਏ ਸੀ, ਇੱਕ ਦੂਜੇ ਨਾਲ ਲੜਦੇ ਸੀ Kabutar. ਉਹ Kabutar ਆਪਣਾ ਬਹੁਤ ਡਾਊਨ ਸੀਗਾ ਜਿਹੜਾ ਉਹ ਪਿਛਲਾ ਨਾ ਮੋਟਾ, ਉਹ ਬਹੁਤ ਡਾਊਨ ਸੀਗਾ। ਤੇ ਬਾਬੇ ਦੀ ਕਿਰਪਾ ਨਾਲ ਉਹ ਦੋਨੇ Kabutar ਬਹੁਤ ਡਾਊਨ ਸੀ, ਉਹ ਥੱਲੇ ਵਾਲਾ ਵੀ। ਉਹ Kabutar ਹੁਣ ਵਧੀਆ ਘੰਟਾ ਡੇਢ ਉੱਪਰ ਆ, ਉਹ ਪਿਛਲਾ ਉੜ ਕੇ ਆਇਆ ਤੇ ਇਹ ਅੱਜ ਉਡਾਇਆ ਨਹੀਂ ਸੀ, ਇਹ ਥੋੜਾ ਜ਼ਿਆਦਾ ਸੀ। ਹੁਣ ਅੱਜ ਇਹ ਠੀਕ ਹੋਇਆ, ਅੱਜ ਗੁੜਕਦਾ ਸੀ ਹੁਣ ਇਹ, ਤੇ ਲੜਦਾ ਵੀ ਸੀ ਕਬੂਤਰਾਂ ਨਾਲ ਸਾਰਿਆਂ ਨਾਲ। ਬਹਿੰਦਾ ਇਦਾਂ ਹੀ ਆ, ਘੁੱਗੂ ਜਿਹਾ ਹੋਊ ਸ਼ੁਰੂ ਤੋਂ ਹੀ, ਕੋਈ ਖਾਸ ਨਹੀਂ, ਬਾਕੀ ਸਹੀ ਆ Kabutar ਬਾਬੇ ਦੀ ਕਿਰਪਾ ਨਾਲ। ਤੇ ਆਹ ਵੀ ਚੈੱਕ ਕਰੋ, ਮੇਰੇ ਨਾਲੋਂ ਵੱਧ ਤੁਸੀਂ ਡੇਲੀ ਦੇਖਦੇ ਆ ਵੀਡੀਓ, ਸਾਰਾ ਕੁਝ ਹੀ, ਹੈ ਨਾ? ਤਾਂ ਜੇ ਤੁਹਾਨੂੰ ਜ਼ਿਆਦਾ ਨੌਲੇਜ ਹੁੰਦੀ ਹੈ ਤੇ ਰੋਜ਼ ਦੱਸਿਆ ਜ਼ਰੂਰ ਕਰੋ ਕਮੈਂਟ ਕਰਕੇ, ਭਾਈ ਅੱਜ ਕਿੱਦਾਂ ਠੀਕ ਲੱਗਦੇ ਸੀ ਕਬੂਤਰ ਅੱਗੇ ਨਾਲੋਂ ਜਾਂ ਕਿੱਦਾਂ ਨਹੀਂ, ਜਾਂ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ ਤੇ ਜ਼ਰੂਰ ਸਲਾਹ ਦਿਆ ਕਰੋ। ਤੇ ਕਈ ਵੇਲੇ ਸਾਨੂੰ ਨਹੀਂ ਇੰਨਾ ਪਤਾ ਲੱਗਦਾ, ਤੁਹਾਡੇ ਕਮੈਂਟ ਪੜ੍ਹ ਕੇ ਸਾਨੂੰ ਉਹ ਚੀਜ਼ ਦਾ ਪਤਾ ਲੱਗਦਾ, ਨਹੀਂ ਯਾਰ ਦੇਖੀਏ ਜਾ ਕੇ ਉੱਤੇ ਗੌਰ ਕਰੀਏ ਕਿਤੇ ਉਹ ਨੁਕਸ ਹੈ ਤਾਂ ਨਹੀਂ ਕਿਤੇ ਸੱਚੀ। ਬਾਕੀ ਅੱਜ ਇਹ ਕਬੂਤਰ ਠੀਕ ਆ, ਹਨਾ? ਤੇ ਇੱਕ ਬਾਈ ਨੇ ਕਮੈਂਟ ਕੀਤਾ ਇਹ ਗੱਲ ਬਹੁਤ ਸੋਹਣਾ ਵੀ, ਬਾਈ ਕਹਿੰਦਾ ਵੀ ਥੱਲੇ ਬਿੱਠਾਂ ਨੂੰ ਮੂੰਹ ਮਾਰਨਗੇ, ਵੀ ਥੱਲੇ ਥੱਲੇ ਲਾ ਦਿੰਦੇ ਆ ਨੀਵਾਂ ਕਰਕੇ। ਉਹ ਵੀ ਸਲਾਹ ਵਧੀਆ ਸੀ, ਚਲੋ ਮੇਰੇ ਦਿਮਾਗ 'ਚ ਨਹੀਂ ਆਈ ਵੀ ਆਪਾਂ ਫੁੱਟ ਕੇ ਛੱਡ ਕੇ ਵੀ ਡੰਡਾ ਲਾ ਸਕਦੇ ਆ, ਹਨਾ? ਤੇ ਕੋਈ ਚੱਕਰ ਨਹੀਂ, ਉਹ ਡੰਡਾ ਲਾ ਦਾਂਗੇ, ਨਾ ਹੋਇਆ ਤੇ ਅੱਧਾ ਮਿੱਟੀ ਫੇਰੀ ਹੈ ਨਾ, ਇੱਧਰ ਵੀ ਕੱਲ ਨੂੰ ਮਿੱਟੀ ਫੇਰ ਦਾਂਗੇ। ਮਿੱਟੀ ਦੇ ਵਿੱਚੋਂ ਕੀ ਖਾਣਾ, ਡੇਲੀ ਝਾੜੂ ਫੇਰਨਾ ਪੈਣਾ ਬਸ, ਰੋਜ਼ ਸਾਫ਼ ਕਰ ਦਿਆ ਕਰਾਂਗੇ, ਹਨਾ, ਬਿੱਠਾਂ ਬੁੱਠਾਂ ਨਾ ਹੋਣ। ਤੇ ਆ ਵੀ ਕਬੂਤਰੀਆਂ ਬਾਬੇ ਕੱਲ ਗਲੇਸ਼ਦੀਆਂ ਸੀ, ਮੈਂ ਕੱਲ ਦੇਖੀਆਂ ਸੀ ਵੀ ਇਹਨਾਂ ਨੂੰ ਦਵਾਈ ਵੀ ਦਿੱਤੀ, ਅੱਜ ਸਰੋਂ ਸਰੋਂ ਪਾਈ ਆ ਨਾ ਵੱਡੀਆਂ ਕਬੂਤਰੀਆਂ ਨੂੰ ਤੇ ਵੱਡੇ ਕਬੂਤਰਾਂ ਨੂੰ। ਆ ਚਿੜੀਆਂ ਵੀ ਨਜ਼ਾਰਾ ਲੈਣ ਡਈਆਂ, ਇਹ ਵੀ ਵਿਚਾਰੀਆਂ ਗਰਮੀ ਤੋਂ ਬਹੁਤ ਦੁਖੀ ਹੁੰਦੀਆਂ ਆ। ਤੇ ਐਸ ਕੁ ਵੇਲੇ ਇਹਨਾਂ ਨੂੰ ਸਾਹ ਸੁੱਖ ਦਾ ਸਾਹ ਹੁੰਦਾ, ਹੁਣ ਲਈਆਂ ਟੱਪਣ ਟੁੱਪਣ, ਨਹੀਂ ਤਾਂ ਕੁੱਜੀਆਂ 'ਚ ਵੜ ਕੇ ਬੈਠੀਆਂ ਹੁੰਦੀਆਂ ਇਹ ਵੀ। ਤੇ ਆਹ ਖੁੱਡਿਆਂ ਦਾ ਇਲਾਜ ਕਰਨਾ ਬਾਬਿਓ ਜਲਦੀ ਜਲਦੀ, ਇਹਨਾਂ ਦੇ ਉੱਤੇ ਕੋਈ ਨਾ ਕੋਈ ਪਾਉਣਾ ਆ, ਬਹੁਤ ਤਪਦੇ ਆ। ਇਹਦਾ ਤਾਂ ਹੁਣ ਪਤਾ ਨਹੀਂ, ਇਹ ਥੱਲੇ ਜੀ ਰਹਿੰਦਾ ਸ਼ਾਇਦ, ਇਹਦਾ ਨਹੀਂ ਨਾ ਮੈਂ ਵੜ ਕੇ ਦੇਖਿਆ ਤਪਦਾ ਜਾਂ ਨਹੀਂ। ਉਧਰਲਾ ਬਹੁਤ ਤਪਦਾ ਪਿਛਲੇ ਵਾਲਾ, ਉਹਦਾ ਨਾਲੇ ਹੈਗਾ ਹਜੇ ਉੱਲੇ ਹੀ ਆ, ਪਰ ਫੇਰ ਵੀ ਉਹ 'ਚ ਗੁੰਮਾ ਜਿਹਾ ਬਣਦਾ, ਉਹ ਵੀ ਚੈੱਕ ਕਰਾਂਗੇ। ਤੇ ਉੱਪਰ ਵਾਲੇ ਕਬੂਤਰ ਵੀ ਠੀਕ ਆ ਬਾਬੇ ਸਾਰੇ ਹੀ। ਹਾਂ ਮਿੱਠੂ, ਕੀ ਗੱਲ ਆ? ਆਹ ਕਬੂਤਰ ਮੈਂ ਇੱਧਰ ਛੱਡਤਾ ਸੀ ਬਾਬੇ, ਆਹ ਲਾਲ ਚੀਨਾ। ਇਹ ਕੱਲ ਵੀ ਥੋੜਾ ਜਿਹਾ ਮੈਨੂੰ ਲੱਗਦਾ ਸੀ ਵੀ ਗਲਿਸ਼ਦਾ ਗਲੇਦਾ ਕਰਦਾ ਵੀ ਉਸ ਦਾਣਾ ਨਹੀਂ ਪਹੁੰਚਾਉਂਦਾ ਇਹ। ਇੱਥੇ ਘੁੰਮੂ ਫਿਰੂਗਾ ਖੁੱਲੇ ਥਾਂ ਤੇ ਸੈੱਟ ਰਹੂਗਾ ਇਹ। ਤੇ ਬਾਕੀ ਠੀਕ ਆ ਬਾਬੇ, ਮਿਲਦੇ ਆ ਕੱਲ ਨੂੰ ਬਾਜੀ ਦੇ ਉੱਤੇ ਜਾ ਕੇ। ਤੇ ਆਪਦਾ ਆਪਦਾ ਖਿਆਲ ਰੱਖਿਓ ਸਾਰੇ ਭਰਾ। ਹਾਂਜੀ ਬਾਬੇ ਠੀਕ ਆ, ਕੱਲ ਨੂੰ ਬਾਜੀ ਤੇ ਮਿਲਣਾ। ਤੇ ਬਾਜੀ ਆਪਾਂ ਇਹ ਨਹੀਂ ਦੱਸਣੀ ਹਜੇ, ਤੇ ਬਾਜੀ ਦਾ ਪਿੰਡ ਦਾ ਨਾਂ ਨਹੀਂ ਲੈਣਾ ਆਪਾਂ, ਬਾਜੀ ਕਿਹੜੇ ਪਿੰਡ ਆ। ਜਿਸ ਹਿਸਾਬ ਨਾਲ ਰੋਲਾ ਮੋਲਾ ਜਿਹਾ ਚੱਲਦਾ ਨਾ, ਚੁੱਪ ਚੁਪੀਤੇ ਜਾਵਾਂਗੇ ਤੇ ਉਹ ਪਿੰਡ ਦਾ ਨਾਂ ਆਪਾਂ ਨਹੀਂ ਲੈਣਾ, ਕਿੱਥੇ ਬਾਜੀ ਆ ਕਿੱਥੇ ਨਹੀਂ। ਤੇ ਓਕੇ ਬਾਬੇ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਕੱਲ ਨੂੰ ਦੱਸਾਂਗੇ ਆਪਣਾ ਕਬੂਤਰ ਕੀ ਕਰਦਾ। ਕਬੂਤਰ ਬਿਮਾਰ ਹੋ ਕੇ ਸਹੀ ਹੋਇਆ, ਘਰੇ 2 ਘੰਟੇ ਲਾਏ ਹੁਣ ਨੇ। ਪਹਿਲੇ ਦਿਨ ਜਿੱਦਣ ਆਇਆ ਬਿਮਾਰ ਹੋਣ ਤੋਂ ਬਾਅਦ ਉਦੋਂ ਘੰਟਾ ਉੜਿਆ, ਬਾਅਦ ਚੋਂ 2-2.5 ਘੰਟੇ ਉੜਿਆ। ਤੇ ਹੁਣ ਦੇਖਾਂਗੇ ਕੱਲ ਨੂੰ ਕੀ ਕਰਦਾ। ਆਸਾਂ ਬਹੁਤ ਆ ਕਿ ਆਪਾਂ ਸਾਂਭ ਲਾਂਗੇ, ਬਾਕੀ ਕਹਿ ਨਹੀਂ ਸਕਦੇ ਹਨਾ। ਜੇ ਤਾਂ ਕਬੂਤਰ ਵਧੀਆ ਸਾਂਭਿਆ ਗਿਆ, ਰਾਤ ਨੂੰ ਦੱਸ ਦਾਂਗੇ ਆਪਾਂ ਤੁਹਾਨੂੰ, ਅਗਲੇ ਵਲੌਗ 'ਚ ਪਤਾ ਲੱਗ ਜਾਊਗਾ। ਤੇ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।